ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਸਬਕ ਜ਼ਿੰਦਗੀ ਦੇ ਅੰਮ੍ਰਿਤ ਦੇ ਨਾਲ ਤੇਈਵਾਂ ਦਿਨ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਸੋ ਅੱਜ ਦਾ ਜ਼ਿੰਦਗੀ ਦਾ ਸਬਕ ਜਿਹੜਾ ਹੈਗਾ ਏ, ਉਹ ਹੈਗਾ ਵਕਤ ਤੇ ਆਪਣਿਆਂ ਨਾਲ ਜਿਹੜੀ ਸਾਡੀ ਚੱਲਦੀ ਰਹਿੰਦੀ ਹੈਗੀ ਏ ਦੌੜ। ਵਕਤ ਦੀ ਦੌੜ ਦੇ ਵਿੱਚ ਕਈ ਵਾਰੀ ਸਾਡੇ ਆਪਣੇ ਪਿੱਛੇ ਛੁੱਟ ਜਾਂਦੇ ਨੇ। ਸੋ ਉਹਨਾਂ ਦੀ ਮੈਂ ਗੱਲ ਕਰਨ ਲੱਗੀ ਹਾਂ, ਕਿਉਂਕਿ ਦੋ ਤਿੰਨ ਦਿਨਾਂ ਤੋਂ ਮੇਰੇ ਨਾਲ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਵਾਪਰ ਰਹੀਆਂ ਨੇ ਕਿ ਮੈਨੂੰ ਅਹਿਸਾਸ ਹੋਇਆ ਕਿ ਜਦੋਂ ਸਾਡੇ ਕੋਲ ਆਪਣੇ ਹੁੰਦੇ ਨੇ ਉਦੋਂ ਸਾਡੇ ਕੋਲ ਵਕਤ ਨਹੀਂ ਹੁੰਦਾ ਹੈਗਾ ਉਹਨਾਂ ਨੂੰ ਦੇਣ ਵਾਸਤੇ, ਅਤੇ ਜਦੋਂ ਸਾਡੇ ਆਪਣੇ ਸਾਡੇ ਕੋਲੋਂ ਖੁੱਸ ਜਾਂਦੇ ਨੇ ਉਦੋਂ ਸਾਡੇ ਕੋਲ ਜਦੋਂ ਵਕਤ ਆਉਂਦਾ ਏ ਤਾਂ ਫਿਰ ਸਾਨੂੰ ਉਹ ਵਕਤ ਚੰਗਾ ਨਹੀਂ ਲੱਗਦਾ ਹੈਗਾ ਕਿ ਹੁਣ ਹੁਣ ਸਾਡੇ ਵਕਤ ਆਏ ਦਾ ਕੀ ਫਾਇਦਾ ਜਦੋਂ ਸਾਡੇ ਆਪਣੇ ਹੀ ਨਾ ਰਹੇ ਸਾਡੇ ਨਾਲ ਗੱਲਬਾਤ ਕਰਨ ਲਈ। ਸੋ ਕਹਿੰਦੇ ਵਕਤ ਬੜਾ ਬਲਵਾਨ ਹੁੰਦਾ ਏ, ਪਰ ਕਈ ਵਾਰੀ ਵਕਤ ਦੀ ਮਾਰ ਜਿਹੜੀ ਆ ਸਾਨੂੰ ਬਹੁਤ ਕਮਜ਼ੋਰ ਬਣਾ ਦਿੰਦੀ ਏ। ਸੋ ਮੈਂ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਜੋ ਨੋਟਿਸ ਕੀਤਾ, ਇੱਕ ਤਾਂ ਮੈਂ ਮੇਰੀ ਇੱਕ ਕੁਲੀਗ ਸੀ ਪਿੱਛੇ ਮੇਰੇ ਨਾਲ ਕੰਮ ਕਰਦੇ ਸੀ, ਮੈਂ ਉਹਨਾਂ ਦਾ ਸਟੇਟਸ ਪੜ੍ਹਿਆ ਤਾਂ ਮੈਨੂੰ ਇੱਕਦਮ ਸੁਣ ਕੇ ਪੜ੍ਹ ਕੇ ਬੜਾ ਧੱਕਾ ਜਿਹਾ ਲੱਗਿਆ ਉੱਥੇ ਉਹ ਗੱਲ। ਤਾਂ ਉਹਨਾਂ ਨੇ ਲਿਖਿਆ ਹੋਇਆ ਸੀ ਕਿਸੇ ਆਪਣੀ ਫਰੈਂਡ ਵਾਸਤੇ ਜੋ ਪਰਸੋਂ ਕਿਧਰੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਅਤੇ ਉਹਨਾਂ ਨੇ ਲਿਖਿਆ ਹੋਇਆ ਸੀਗਾ ਕਿ ਕਾਸ਼ ਮੈਂ ਤੈਨੂੰ ਮਿਲ ਮਿਲਣ ਆ ਸਕਦੀ ਜਦੋਂ ਤੂੰ ਮੈਨੂੰ ਇੰਨਾ ਬੁਲਾਇਆ ਸੀ, ਪਰ ਮੈਂ ਆਪਣੇ ਵਕਤ ਦੇ ਰੁਝੇਵਿਆਂ ਕਾਰਨ ਤੈਨੂੰ ਮਿਲਣ ਨਾ ਆ ਸਕੀ ਅਤੇ ਅੱਜ ਮੈਂ ਉਸ ਦਿਨ ਨੂੰ ਪਛਤਾ ਰਹੀ ਹਾਂ ਕਿ ਮੈਂ ਤੇਰੇ ਕੋਲ ਕਿਉਂ ਨਾ ਗਈ। ਉਹ ਕੈਂਸਰ ਦੀ ਬਿਮਾਰੀ ਦੇ ਨਾਲ ਜੂਝਦੇ ਜੂਝਦੇ ਇਸ ਦੁਨੀਆ ਤੋਂ ਚਲੇ ਗਏ ਮੇਰੇ ਕੁਲੀਗ ਦੇ ਦੋਸਤ, ਅਤੇ ਪਰ ਉਹਨਾਂ ਨੂੰ ਜਿਹੜਾ ਇਹ ਪਛਤਾਵਾ ਹੈ ਉਹ ਸਾਰੀ ਉਮਰ ਰਹਿਣ ਵਾਲਾ ਹੈ। ਸੋ ਉਹ ਪੜ੍ਹ ਕੇ ਮੇਰੇ ਦਿਲ ਨੂੰ ਬੜੀ ਠੇਸ ਪਹੁੰਚੀ ਕਿ ਕਿੱਦਾਂ ਵਕਤ ਜਿਹੜਾ ਹੈਗਾ ਏ ਉਹ ਸਾਨੂੰ ਆਪਣਿਆਂ ਤੋਂ ਦੂਰ ਕਰ ਦਿੰਦਾ। ਇਹ ਸਾਹ ਕਿਸੇ ਦੇ ਵੀ ਨਹੀਂ ਪਤਾ ਕਦੋਂ ਤੱਕ ਨੇ, ਅਤੇ ਪਰ ਜਿੰਨੀ ਦੇਰ ਹੈਗੇ ਨੇ ਪਰਮਾਤਮਾ ਨੇ ਇਹ ਜ਼ਿੰਦਗੀ ਸਾਨੂੰ ਜਿਹੜੀ ਦਿੱਤੀ ਹੈਗੀ ਏ, ਇਹ ਇਕੱਠਿਆਂ ਦੀ ਜ਼ਿੰਦਗੀ। ਹੋ ਸਕਦਾ ਕਹਿੰਦੇ ਅਗਲਾ ਜਨਮ ਵੀ ਹੋਵੇ, ਪਰ ਜ਼ਰੂਰੀ ਨਹੀਂ ਅਗਲੇ ਜਨਮ ਦੇ ਵਿੱਚ ਸਾਨੂੰ ਇਹ ਸਾਕ ਸੰਬੰਧੀ, ਇਹ ਮਿੱਤਰ ਪਿਆਰੇ ਜਿਹੜੇ ਨੇ ਉਹ ਮਿਲ ਸਕਣ। ਸੋ ਇਹ ਬਹੁਤ ਔਖਾ ਸਮਾਂ ਹੁੰਦਾ ਏ। ਅਤੇ ਦੂਜੀ ਗੱਲ, ਦੂਜਾ ਉਦਾਹਰਣ ਮੈਨੂੰ ਮਿਲਿਆ ਮੇਰੇ ਨਾਲ ਹੁਣ ਜਿਹੜੇ ਮੇਰੇ ਪ੍ਰੈਜ਼ੈਂਟ ਕੁਲੀਗ ਨੇ, ਉਹ ਮੈਟਰਨਿਟੀ ਲੀਵ 'ਤੇ ਜਾ ਰਹੇ ਸੀਗੇ ਕੱਲ੍ਹ, ਅਤੇ ਉਹਨਾਂ ਨੇ ਅੱਖਾਂ ਭਰ ਆਈਆਂ ਗੱਲ ਇਹ ਸੋਚ ਕੇ। ਕਹਿੰਦੇ ਮੈਂ ਜਾ ਰਹੀ ਹਾਂ, ਮੈਨੂੰ ਇੱਕ ਸਾਲ ਦੀ ਛੁੱਟੀ ਮਿਲ ਰਹੀ ਹੈ, ਪਰ ਮੈਂ ਇੰਡੀਆ ਜਾਣਾ ਚਾਹੁੰਦੀ ਹਾਂ, ਪਰ ਮੇਰਾ ਹੁਣ ਮਨ ਨਹੀਂ ਹੈਗਾ। ਕਹਿੰਦੇ ਪਿਛਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਮੇਰੀ ਮਾਂ ਗੁਜ਼ਰ ਗਈ ਸੀ ਅਤੇ ਮੇਰੀ ਮਾਂ ਮੈਨੂੰ ਇਹ ਕਹਿੰਦੀ ਕਹਿੰਦੀ ਗੁਜ਼ਰ ਗਈ ਕਿ ਤੂੰ ਕਦੋਂ ਤੇਰੇ ਕੋਲ ਇੰਨਾ ਸਾਰਾ ਵਕਤ ਹੋਏਗਾ ਜਦੋਂ ਤੂੰ ਮੇਰੇ ਕੋਲ ਆਏਂਗੀ, ਅਤੇ ਉਸ ਵਕਤ ਮੇਰੇ ਕੋਲ ਵਕਤ ਨਹੀਂ ਸੀ ਹੈਗਾ, ਅਤੇ ਹੁਣ ਮੈਨੂੰ ਮੈਟਰਨਿਟੀ ਲੀਵ ਮਿਲੀ ਏ ਇੱਕ ਸਾਲ ਦੀ, ਮੇਰੇ ਕੋਲ ਵਕਤ ਤਾਂ ਹੈਗਾ ਏ, ਪਰ ਮੈਂ ਹੁਣ ਜਾਣਾ ਵੀ ਏ, ਪਰ ਮੇਰੇ ਕੋਲੋਂ ਖੁਸ਼ੀ ਨਹੀਂ ਹੈਗੀ ਜਾਣ ਦੀ ਕਿ ਮੈਂ ਜਾ ਕੇ ਆਪਣੀ ਮਾਂ ਨੂੰ ਨਹੀਂ ਮਿਲ ਪਾਉਣਾ ਹੈਗਾ, ਮੇਰੀ ਮਾਂ ਉੱਥੇ ਨਹੀਂ ਹੋਣੀ ਹੈਗੀ। ਸੋ ਕਹਿੰਦੇ ਵਕਤ ਜਿਹੜਾ ਹੁੰਦਾ ਏ ਨਾ ਉਹ ਆਪਾਂ ਨੂੰ ਜਿਹੜਾ ਜਦੋਂ ਗੁਜ਼ਰ ਜਾਂਦਾ ਏ ਨਾ ਉਹ ਵਕਤ, ਤਾਂ ਬੜਾ ਪਛਤਾਵਾ ਹੁੰਦਾ ਏ। ਇਸ ਕਰਕੇ ਰੋਜ਼ ਕੋਸ਼ਿਸ਼ ਕਰਿਆ ਕਰੋ, ਜੇ ਤੁਹਾਡੇ ਕੋਲ ਆਪਣੇ ਹੈਗੇ ਨੇ, ਕੋਈ ਆਪਣਾ ਹੈਗਾ ਹੈ ਜਿਹਦੇ ਨਾਲ ਤੁਸੀਂ ਗੱਲ ਕਰ ਸਕਦੇ ਹੋ, ਜਾਂ ਐਸਾ ਕੋਈ ਆਪਣਾ ਜਿਹੜਾ ਤੁਹਾਨੂੰ ਵਾਰ-ਵਾਰ ਬੁਲਾ ਰਿਹਾ ਹੈ ਮਿਲਣ ਵਾਸਤੇ, ਤਾਂ ਜ਼ਰੂਰ ਉਹਨਾਂ ਦੇ ਕੋਲ ਪਹੁੰਚ ਕਰਿਆ ਕਰੋ। ਪਹੁੰਚ ਨਹੀਂ ਕਰ ਸਕਦੇ, ਐਟਲੀਸਟ ਫੋਨ 'ਤੇ ਗੱਲ ਜ਼ਰੂਰ ਕਰ ਲਿਆ ਕਰੋ। ਕਹਿੰਦੇ ਫੋਨ ਨੇ ਨਾ ਸਾਨੂੰ, ਮੈਂ ਦੂਜੀ ਗੱਲ ਇੱਥੇ ਹੋਰ ਇੱਕ ਚਰਚਾ ਦੇ ਵਿੱਚ ਕਰਨੀ ਚਾਹਾਂਗੀ ਕਿ ਫੋਨ ਨੇ ਸਾਨੂੰ ਬੜਾ ਇੱਕ ਦੂਜੇ ਤੋਂ ਦੂਰ ਵੀ ਕਰ ਦਿੱਤਾ ਹੈਗਾ ਏ। ਐਕਚੁਅਲੀ ਅਸੀਂ ਰੋਜ਼ ਨਾ WhatsApp 'ਤੇ ਸਟੇਟਸ ਵੇਖ ਲੈਂਦੇ ਹਾਂ, ਇੰਸਟਾ 'ਤੇ ਸਟੋਰੀਜ਼ ਵੇਖ ਲੈਂਦੇ ਹਾਂ, ਟਿਕਟੋਕ 'ਤੇ ਸਟੋਰੀਜ਼ ਵੇਖ ਲੈਂਦੇ ਹਾਂ ਉਹਨਾਂ ਆਪਣਿਆਂ ਦੀਆਂ, ਜਿਨ੍ਹਾਂ ਸਾਡੇ ਪੁਰਾਣੇ ਦੋਸਤ ਮਿੱਤਰ, ਅਤੇ ਸਾਨੂੰ ਇੰਝ ਲੱਗਦਾ ਕਿ ਅਸੀਂ ਨਾ ਉਹਨਾਂ ਨੂੰ ਰੋਜ਼ ਮਿਲਦੇ ਪਏ ਹਾਂ, ਕਿਉਂਕਿ ਸਾਨੂੰ ਪਤਾ ਲੱਗਦਾ ਰਹਿੰਦਾ ਉਹਨਾਂ ਦੀ ਅਪਡੇਟਸ ਕੀ ਉਹਨਾਂ ਦਾ ਕੀ ਚੱਲ ਰਿਹਾ ਉਹਨਾਂ ਦੀ ਲਾਈਫ ਦੇ ਵਿੱਚ ਉਹਨਾਂ ਦੀ ਸਟੋਰੀ ਤੋਂ। ਪਰ ਐਕਚੁਅਲੀ ਦੇ ਵਿੱਚ ਇਹ ਚੀਜ਼ਾਂ ਨੇ ਨਾ ਸਾਨੂੰ ਗੱਲਾਂ ਬਾਤਾਂ ਕਰਨ ਤੋਂ ਵੀ ਪਰਾਂ ਕਰ ਦਿੱਤਾ ਏ। ਸਾਨੂੰ ਲੱਗਦਾ ਇੰਝ ਏ ਉਹਨਾਂ ਦੀਆਂ ਸਟੋਰੀਜ਼ ਵੇਖ ਕੇ ਕਿ ਸਾਨੂੰ ਸਭ ਪਤਾ ਉਹਨਾਂ ਦੀ ਲਾਈਫ 'ਚ ਕੀ ਹੋ ਰਿਹਾ ਅਤੇ ਉਹ ਕਿੱਦਾਂ ਚੱਲ ਰਹੇ ਨੇ, ਪਰ ਫੋਨ ਕੀਤਿਆਂ ਨੂੰ ਸਾਨੂੰ ਸਾਲ ਗੁਜ਼ਰ ਗਿਆ ਹੁੰਦਾ ਕਿ ਅਸੀਂ ਫੋਨ 'ਤੇ ਗੱਲ ਕੀਤੀ ਹੋਵੇ। ਅਤੇ ਜੇ ਜਦੋਂ ਤੁਸੀਂ ਫੋਨ ਕਰਦੇ ਹੋ ਨਾ ਕਦੀ ਇਹੋ ਜਿਹੇ ਬੰਦੇ ਨੂੰ ਜਿਹਦੇ ਤੁਸੀਂ ਸਟੇਟਸ ਡੇਲੀ ਵੇਖ ਰਹੇ ਹੋ, ਸਟੋਰੀਜ਼ ਡੇਲੀ ਵੇਖ ਰਹੇ ਹੋ, ਪਰ ਜਦੋਂ ਤੁਸੀਂ ਉਹਨਾਂ ਨੂੰ ਕੋਈ ਮਹੀਨੇ ਦੋ ਪਿੱਛੋਂ ਫੋਨ ਕਰੋਗੇ ਨਾ, ਤਾਂ ਤੁਹਾਨੂੰ ਅਸਲ ਉਸ ਬੰਦੇ ਦੇ ਦਿਲ ਵਿੱਚ ਕੀ ਚੱਲ ਰਿਹਾ ਨਾ, ਉਹ ਗੱਲ ਕਰਕੇ ਪਤਾ ਲੱਗਦਾ ਹੁੰਦਾ ਏ। ਸੋ ਫੋਨ ਨੇ ਸਾਨੂੰ ਇੱਕ ਸੁਵਿਧਾ ਵੀ ਦਿੱਤੀ ਕਿ ਅਸੀਂ ਆਪਸ ਦੇ ਵਿੱਚ ਕਨੈਕਟਿਡ ਰਹਿ ਸਕਦੇ ਹਾਂ, ਪਰ ਆਹ ਜਿਹੜੇ ਸਟੋਰੀਜ਼ ਪਾ ਕੇ ਅਸੀਂ ਅਪਡੇਟਸ ਦੇ ਦਿੰਦੇ ਹਾਂ ਅਤੇ ਸਾਨੂੰ ਤਸੱਲੀ ਜਿਹੀ ਹੋ ਜਾਂਦੀ ਵੀ ਮੈਨੂੰ ਪਤਾ ਉਹ ਮੇਰੀ ਕੰਟੈਕਟ ਲਿਸਟ ਦੇ ਵਿੱਚ ਹੈਗਾ, ਉਹ ਮੇਰੇ ਨਾਲ ਫੇਸਬੁੱਕ 'ਤੇ ਹੈਗਾ, ਮੈਨੂੰ ਪਤਾ ਲੱਗਦਾ ਰਹਿੰਦਾ ਉਹਦੀ ਲਾਈਫ ਦੇ ਵਿੱਚ ਕੀ ਚੱਲਦਾ ਪਿਆ। ਪਰ ਨਹੀਂ, ਉਹ ਸਾਨੂੰ ਅਧੂਰੀ ਜਿਹੜੀ ਕਹਾਣੀ ਦੱਸੀ ਜਾਂਦੀ ਹੈਗੀ ਏ। ਜਦੋਂ ਅਸੀਂ ਕਿਸੇ ਨਾਲ ਗੱਲ ਕਰਦੇ ਹਾਂ ਅਤੇ ਜਦੋਂ ਗੱਲ ਕਰਦੇ ਕਰਦੇ ਵੀ ਕੋਈ ਦੋ ਤਿੰਨ ਮਿੰਟ ਨਿਕਲਦੇ ਨੇ ਨਾ, ਤਾਂ ਫਿਰ ਸਾਡਾ ਜਿਹੜਾ ਰਾਬਤਾ ਏ ਉਹ ਪੁਰਾਣੇ ਟੱਚ ਦੇ ਵਿੱਚ ਪਹੁੰਚਦਾ, ਫਿਰ ਅਸੀਂ ਆਪਣੀ ਪੂਰੀ ਗੱਲ ਉਹਨਾਂ ਨਾਲ ਕਰ ਪਾਉਂਦੇ ਹਾਂ। ਅਤੇ ਚਲੋ ਦੋਸਤ ਮਿੱਤਰਾਂ ਨਾਲ ਤਾਂ ਕਦੀ ਹਫ਼ਤੇ ਮਤਲਬ ਪੰਦਰਾਂ ਦਿਨਾਂ ਪਿੱਛੋਂ ਗੱਲ ਕਰ ਲੈਣੀ ਚਾਹੀਦੀ, ਪਰ ਆਪਣੇ ਮਾਂ ਬਾਪ ਨਾਲ ਕੋਸ਼ਿਸ਼ ਕਰਿਆ ਕਰੋ, ਜੇ ਤੁਸੀਂ ਆਪਣੇ ਮਾਂ ਬਾਪ ਤੋਂ ਦੂਰ ਰਹਿੰਦੇ ਪਏ ਹੋ ਨਾ, ਅਤੇ ਉਹਨਾਂ ਨਾਲ ਤੁਹਾਡੀ ਰੋਜ਼ ਰੋਜ਼ ਗੱਲ ਹੋਵੇ, ਰੋਜ਼ ਨਹੀਂ ਤਾਂ ਦੂਜੇ ਦਿਨ ਐਟਲੀਸਟ ਜ਼ਰੂਰ ਗੱਲ ਹੋਵੇ। ਅਤੇ ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਨਾਲ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਦਿਲਾਂ ਦੀ ਸਾਂਝ ਵਾਲੀਆਂ ਕਰਿਆ ਕਰੋ। ਜ਼ਿੰਮੇਵਾਰੀਆਂ ਤਾਂ ਸਭ ਨਿਭਦੀਆਂ ਰਹਿੰਦੀਆਂ ਨੇ, ਕੁਛ ਉਹਨਾਂ ਦੀਆਂ ਪੁੱਛਿਆ ਕਰੋ, ਕੁਛ ਆਪਣੀਆਂ ਦੱਸਿਆ ਕਰੋ, ਅਤੇ ਐਵੇਂ ਆਪਣੀਆਂ ਗੱਲਾਂ ਦਿਲ ਦੇ ਵਿੱਚ ਦੱਬ ਕੇ ਅਤੇ ਆਪਣੇ ਸਰੀਰ ਨੂੰ ਬਿਮਾਰੀਆਂ ਦੇ ਭਾਗੀਦਾਰ ਨਾ ਬਣਾਵੋ, ਅਤੇ ਆਪਣੀਆਂ ਗੱਲਾਂ ਬਾਤਾਂ ਕਰਕੇ ਇੱਕ ਦੂਜੇ ਦੇ ਨਾਲ, ਅਤੇ ਜਿਹੜੇ ਤੁਹਾਡੇ ਨਾਲ ਵੀ ਰਹਿੰਦੇ ਨੇ ਨਾ, ਉਹਨਾਂ ਨਾਲ ਵੀ ਗੱਲਾਂ ਬਾਤਾਂ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ ਨੇ। ਕਈ ਵਾਰੀ ਅਸੀਂ ਨਾਲ ਰਹਿੰਦੇ ਹੁੰਦੇ ਹਾਂ, ਪਰ ਗੱਲਾਂ ਬਾਤਾਂ ਸਾਡੀਆਂ ਕਰਨ ਦਾ ਮੌਕਾ ਹੀ ਨਹੀਂ ਹੁੰਦਾ ਹੈਗਾ ਵੀ ਅਸੀਂ ਉਹਨਾਂ ਨਾਲ ਗੱਲਾਂ ਬਾਤਾਂ ਕਰ ਸਕੀਏ।
ਇੱਥੇ ਸਪੈਸ਼ਲੀ ਜਦੋਂ ਪਰਦੇਸਾਂ ਦੇ ਵਿੱਚ ਜ਼ਿੰਦਗੀ ਹੁੰਦੀ ਏ, ਸ਼ਿਫਟਸ ਇੱਕ ਦੂਜੇ ਦੀਆਂ ਆਲਟਰਨੇਟ ਚੱਲ ਰਹੀਆਂ ਹੁੰਦੀਆਂ ਨੇ, ਕਿਸੇ ਦਾ ਸੌਣ ਦਾ ਵੇਲਾ ਏ, ਕਿਸੇ ਦਾ ਖਾਣ ਦਾ ਵੇਲਾ ਏ, ਕਿਸੇ ਦਾ ਕੰਮ 'ਤੇ ਜਾਣ ਦਾ ਵੇਲਾ ਏ ਅਤੇ ਕੋਈ ਸਾਨੂੰ ਕੰਮ ਤੋਂ ਆਉਂਦੇ ਜਾਂਦੇ ਮੇਲ ਹੁੰਦੇ ਨੇ। ਸੋ ਉਹ ਗੱਲਾਂ ਬਾਤਾਂ ਜਿਹੜੀਆਂ ਨੇ ਸਾਡੀਆਂ ਕਿਤੇ ਪਿਛਾਂਹ ਰਹਿ ਜਾਂਦੀਆਂ ਨੇ। ਉਹਨਾਂ ਕੋਲ ਵੀ ਬੈਠ ਕੇ ਟਾਈਮ ਕੱਢਣਾ ਜ਼ਰੂਰੀ ਹੁੰਦਾ ਏ, ਕਿਉਂਕਿ ਰਿਸ਼ਤੇ ਅੱਜ ਕੱਲ੍ਹ ਜਿਹੜੇ ਨੇ ਉਹਨਾਂ ਨੂੰ ਸਾਂਭਣਾ ਬੜਾ ਜ਼ਰੂਰੀ ਹੋ ਗਿਆ ਏ। ਸੋ ਅੱਜ ਦਾ ਜ਼ਿੰਦਗੀ ਦਾ ਸਬਕ ਇਹੀ ਹੈਗਾ ਕਿ ਸਾਨੂੰ ਆਪਣਿਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਰਹਿਣਾ ਚਾਹੀਦਾ ਹੈਗਾ ਏ ਅਤੇ ਜਿੰਨਾ ਅਸੀਂ ਆਪਣਿਆਂ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਓਨਾ ਸਾਡਾ ਦਿਲ ਹੌਲਾ ਹੁੰਦਾ ਏ। ਤੁਹਾਡੇ ਕੋਲ ਕੋਈ ਨਾ ਕੋਈ ਇਹੋ ਜਿਹਾ ਆਪਣਾ ਜ਼ਰੂਰ ਹੁੰਦਾ ਏ ਜਿਹਦੇ ਨਾਲ ਤੁਸੀਂ ਆਪਣੇ ਦਿਲ ਦੀ ਗੱਲ ਬਿਨਾਂ ਝਿਜਕ ਤੋਂ ਕਰ ਸਕਦੇ ਹੋ ਕਿ ਇਹ ਜਿਹਾ ਆਪਣਾ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ ਹੈ। ਕੋਸ਼ਿਸ਼ ਕਰਿਆ ਕਰੋ ਕਿ ਉਹ ਤੁਹਾਡੇ ਮਾਂ-ਬਾਪ ਹੋਣ, ਤਾਂ ਉਹ ਤੁਹਾਨੂੰ ਵਧੀਆ ਸਲਾਹ ਵੀ ਦਿੰਦੇ ਨੇ। ਸੋ ਇਹੀ ਜ਼ਿੰਦਗੀ ਦਾ ਸਬਕ ਹੈ ਜੀ ਅੱਜ ਦਾ। ਸੋ ਅੰਮ੍ਰਿਤ ਨੂੰ ਦਿਓ ਇਜਾਜ਼ਤ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ ਅਤੇ ਤੁਸੀਂ ਆਪਣੇ ਨਿੱਜੀ ਰਿਸ਼ਤੇਦਾਰਾਂ ਨਾਲ, ਆਪਣੇ ਮਾਤਾ ਪਿਤਾ ਨਾਲ, ਆਪਣੇ ਦੋਸਤ ਮਿੱਤਰਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰੋਗੇ ਅਤੇ ਤੁਹਾਨੂੰ ਕੁਛ ਬਦਲਾਅ ਨਜ਼ਰ ਆਵੇ ਇਸ ਸਬਕ ਦੇ ਨਾਲ। ਮੈਂ ਇਸੇ ਉਮੀਦ ਦੇ ਨਾਲ ਅੱਜ ਦਾ ਸਬਕ ਜ਼ਿੰਦਗੀ ਦਾ ਇੱਥੇ ਹੀ ਖਤਮ ਕਰਦੀ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।